ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਆ ਮਸਲੀਨ ਦੇ ਵਿੱਚ ਸੂਟ ਆਏ ਆ ਭਾਈ, ਮਸਲੀਨ ਦਾ ਸੂਟ, ਨਾਲ ਮਸਲੀਨ ਦਾ ਹੀ ਰਹਿਣ ਵਾਲਾ ਦੁਪੱਟਾ ਇਹਨਾਂ ਦਾ। ਬਹੁਤ ਸੋਹਣੀ ਆਈਟਮ ਦੇਖੋ ਤੁਸੀਂ, ਪਿਓਰ ਮਸਲੀਨ ਦੇ ਵਿੱਚ, ਕਾਟਨ ਮਸਲੀਨ ਜਿਹਨੂੰ ਆਪਾਂ ਕਹਿੰਦੇ ਆ। ਲਓ ਜੀ, ਆਹ ਡਿਜ਼ਾਈਨ ਆਉਣਗੇ, ਸੱਤ ਅੱਠ ਤਰ੍ਹਾਂ ਦੇ ਡਿਜ਼ਾਈਨ ਨੇ ਇਹਦੇ ਵਿੱਚ। ਇੱਕ ਨਾਲ ਦੇ ਸੂਟ ਕਈ ਕਈ ਮਿਲ ਜਾਣਗੇ। ਤੁਸੀਂ ਡਿਜ਼ਾਈਨ ਚੈੱਕ ਕਰ ਲਓ, ਬਹੁਤ ਹੀ ਸੋਹਣੇ ਪੀਸ ਬਣੇ ਹੋਏ ਆ ਮਸਲੀਨ ਦੇ ਉੱਪਰ, ਤੇ ਨਾਲ ਮਸਲੀਨ ਦੇ ਹੀ ਆਉਣਗੇ ਨੇ ਦੁਪੱਟੇ। ਲਓ ਜੀ, ਇਹ ਡਿਫਰੈਂਟ ਜਿਹੀ ਆਈਟਮ ਹੈ। ਲਓ ਜੀ, ਰੇਟ ਬਹੁਤ ਹੀ ਘੱਟ ਇਹਨਾਂ ਦਾ ਆਪਣਾ, ਬਹੁਤ ਜਾਇਜ਼ ਰੇਟ ਦੇ ਵਿੱਚ ਆਪਾਂ ਇਹ ਚੀਜ਼ਾਂ ਤੁਹਾਨੂੰ ਦੇਵਾਂਗੇ। ਇਸ ਤਰ੍ਹਾਂ ਦੇ ਸੂਟ ਇਹ ਵੀਰੇ ਬਾਜ਼ਾਰ ਦੇ ਵਿੱਚ ਇੱਕ ਹਜ਼ਾਰ ਪਲੱਸ ਮਿਲਦੇ ਆ, ਗਿਆਰਾਂ ਬਾਰਾਂ ਸੌ ਰੁਪਏ, ਪਰ ਆਪਣੇ ਕੋਲ ਤੁਹਾਨੂੰ ਮਿਲ ਜਾਣਗੇ ਇਹ। ਸਿੰਗਲ ਸੂਟ ਲਓਗੇ ਤਾਂ ਅੱਠ ਸੌ ਰੁਪਏ ਦੇ ਵਿੱਚ, ਦੋ ਲਓਗੇ ਤਾਂ ਪੰਦਰਾਂ ਸੌ ਰੁਪਏ ਦੇ ਵਿੱਚ ਦੋ ਸੂਟ, ਨਾਲ ਦੁਪੱਟੇ। ਮਸਲੀਨ ਦੇ ਸੂਟ, ਮਸਲੀਨ ਦੇ ਹੀ ਨਾਲ ਰਹਿਣਗੇ ਦੁਪੱਟੇ। ਬਹੁਤ ਹੀ ਸੋਹਣੇ ਤੇ ਟ੍ਰੈਂਡਿੰਗ ਇਹ ਫੈਬਰਿਕ ਹੈ ਤੇ ਡਿਜ਼ਾਈਨਿੰਗ ਵੀ ਬਿਲਕੁਲ ਅਲੱਗ ਹੈ, ਡਿਫਰੈਂਟ ਹੈ ਇਹਨਾਂ ਦੀ। ਲਓ ਜੀ, KHALSA CLOTH HOUSE, ਪਿੰਡ ਖਡਿਆਲ। ਨੰਬਰ ਵੀ ਆਪਾਂ ਸਕਰੀਨ ਦੇ ਦਿੱਤੇ, ਤੁਸੀਂ ਨੰਬਰ 'ਤੇ ਵੀ ਕੰਟੈਕਟ ਕਰ ਲਿਓ। ਲਓ ਜੀ, ਇੱਕ ਵਾਰੀ ਫਿਰ ਦੇਖ ਲਓ, ਕਲਰ ਚਾਰਟ ਵੀ ਇਹਦਾ ਸਾਰਾ ਵਧੀਆ, ਸੋਹਣਾ ਕਲਰ ਚਾਰਟ ਹੈ। ਸੱਤ ਜਾਂ ਅੱਠ, ਸੱਤ ਅੱਠ ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ, ਡਿਜ਼ਾਈਨ ਵੀ ਅਲੱਗ-ਅਲੱਗ। ਹੋਰ ਬਹੁਤ ਕੁਛ ਕਾਟਨ ਦੇ ਵਿੱਚ ਨਵੀਆਂ ਤੋਂ ਨਵੀਆਂ ਆਈਟਮਾਂ ਡੇਲੀ ਆ ਰਹੀਆਂ ਨੇ, ਪਰ ਵੀਡੀਓ ਪਹਿਲਾਂ ਥੋੜ੍ਹਾ ਕੁਛ ਰੁਝੇਵਿਆਂ ਕਰਕੇ ਨਹੀਂ ਪਾ ਸਕੇ। ਹੁਣ ਤੁਹਾਨੂੰ ਕੋਸ਼ਿਸ਼ ਕਰਿਆ ਕਰਾਂਗੇ ਵੀਡੀਓ ਵੀ ਅਪਡੇਟ ਕਰਿਆ ਕਰੀਏ। ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।